ਰਾਜੀ ਤੋਂ ਲਵਾਉਣੀ ਆ ਫੋਨ ਕਰਨੈਲ ਨੂੰ ਨੰਬਰ। ਲੈ ਪੁੱਤ, ਬੱਬੂ ਦੇ ਮਾਮੇ ਨੂੰ ਫੋਨ ਤਾਂ ਲਾ ਪੁੱਤ। ਮੇਰੇ ਕਰਨੈਲ ਕਿਤੇ ਖੇਤਾਂ ਕੰਨੀ ਨਾ ਗਿਆ ਹੋਵੇ। ਵਾਹਿਗੁਰੂ ਵਾਹਿਗੁਰੂ। ਲਿਆ ਪੁੱਤ।
ਹੈਲੋ।
ਵੀਰੇ, ਸਤਿ ਸ੍ਰੀ ਅਕਾਲ, ਸਰਜੀਤ ਬੋਲਦੀ ਆ।
ਅੱਛਾ, ਹਾਂ ਸਰਜੀਤ ਭੈਣੇ, ਕੀ ਹਾਲ ਨੇ ਤੇਰੇ?
ਠੀਕ ਆ ਵੀਰੇ, ਤੂੰ ਸੁਣਾ, ਕਿੱਧਰ ਸੀ?
ਹਾਂ, ਹੋਰ ਐ ਦੱਸ, ਘਰ ਪਰਿਵਾਰ ਠੀਕ ਹੈ, ਸੁੱਖ ਸਾਂਦ ਹੈ?
ਆਰ ਪਰਿਵਾਰ ਤਾਂ ਠੀਕ ਆ, ਮੇਰੀ ਗੱਲ ਸੁਣ ਕੇ ਜਾ ਆ ਕੇ।
ਕੀ ਗੱਲ ਹੋ ਗਈ ਭੈਣੇ, ਤੂੰ ਰੋਂਦੀ ਕਾਹਤੋਂ ਆ?
ਰੋਣਾ ਨਹੀਂ ਤਾਂ ਹੋਰ ਕੀ ਕਰਾਂ? ਚੌਰੇ ਦੀ ਜਾਨ ਦਾ ਸਿਆਪਾ ਕਰਦੀ ਆ। ਜਦੋਂ ਦੇਖਦਾ ਨੂੰਹ ਮੂਹਰੇ ਕੁੱਟ ਦਿੰਦਾ, ਕਦੀ ਥਾਪੀਆਂ ਨਾਲ, ਕਦੀ ਫੌੜਿਆਂ ਨਾਲ। ਮੇਰਾ ਤਾਂ ਜੀਣਾ ਹਰਾਮ ਕੀਤਾ ਪਿਆ।
ਐ ਕਿਵੇਂ ਕੁੱਟ ਦਿੰਦਾ ਗਾ ਪ੍ਰਾਹੁਣਾ ਤੈਨੂੰ?
ਨਾ ਮੁੰਡਾ ਸੁਣੇ, ਨਾ ਸੁਣੇ ਬਹੂ।
ਨਾ ਉਹਦੀ ਐਡੀ ਹਿੰਮਤ, ਘਰ ਪੱਟੂਗਾ ਹੁਣ ਉਹ ਆਪਦਾ?
ਮੈਂ ਤਾਂ ਦੱਸਦੀ ਨਹੀਂ ਕਿਸੇ ਨੂੰ ਸ਼ਰਮ ਦੀ ਮਾਰੀ। ਆ ਕੇ ਜਾ ਵੀਰਾ, ਮੈਂ ਬਾਹਲਾ ਦੁਖੀ ਆ ਇਹਨਾਂ ਤੋਂ, ਕੁੱਤਿਆਂ ਵਾਲਾ ਹਾਲ ਕੀਤਾ ਹੈ ਮੇਰਾ।
ਉਹ ਭੈਣੇ, ਐ ਦੱਸ, ਤੇਰੇ 'ਚ ਤਾਂ ਨਹੀਂ ਕੋਈ ਗਲਤੀ?
ਉਹ ਮੇਰੇ 'ਚ ਕਿੱਥੋਂ ਆ? ਹੁਣ ਘਰ 'ਚ ਮਾੜੀ ਮੋਟੀ ਰੋਕ ਟੋਕ ਤਾਂ ਨੂੰਹ ਧੀ ਨੂੰ ਕਰਨੀ ਪੈਂਦੀ ਐ। ਤੈਨੂੰ ਕੀ ਪਤਾ ਮੈਂ ਕਿੱਦਾਂ ਦਿਨ ਕੱਟਦੀ ਐ ਇੱਥੇ। ਮੇਰਾ ਵੀਰਾ, ਆ ਕੇ ਜਾ ਮੇਰੇ ਕੋਲ।
ਚੱਲ ਭੈਣੇ ਕੋਈ ਨਾ, ਮੈਂ ਹੁਣ ਤਾਂ ਬਾਜ਼ਾਰ 'ਚ ਸੀਗਾ, ਲਹਿਰੇ ਆਇਆ ਹੋਇਆ, ਉਹ ਬੋਰ ਖੜ ਗਿਆ ਆਪਣਾ, ਉਹਦੀਆਂ ਪਾਈਪਾਂ ਲੈਣੀਆਂ ਨੇ। ਚੱਲ ਮੈਂ ਆ ਕੇ ਜਾਣਾ, ਕੋਈ ਨਾ, ਮੈਂ ਕਰਦਾ ਉਹਨੂੰ ਲੋਟ।
ਮੈਂ ਪਹੁੰਚਦੀ ਆ ਘਰ, ਮੇਰੀ ਆਉਂਦੀ ਤੱਕ ਆ ਜੀ।
ਹਾਂ ਹਾਂ ਭੈਣੇ, ਮੈਂ ਆਉਣਾ, ਮੈਂ ਸਮਝਾਉਂ ਉਹਨੂੰ।
ਚੰਗਾ ਵੀਰਾ।
ਤੂੰ ਰੋਣਾ ਨਹੀਂ, ਹਾਂ, ਘਰ ਜਾਈ ਭੈਣੇ ਤੂੰ ਸਿੱਧੀ ਹੁਣ।
ਅੱਛਾ ਵੀਰਾ, ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੋਈ ਨਾ ਆਉਣਾ, ਮੈਂ ਕਰਦਾ ਗੱਲ ਉਹਦੇ ਨਾਲ।
ਆ ਲੈ ਪੁੱਤ, ਕਿਸੇ ਕੋਲ ਗੱਲ ਨਾ ਕਰੀਂ। ਚੰਗਾ ਪੁੱਤ, ਮੈਂ ਚੱਲਦੀ ਆ।
ਆ ਲਓ ਮੰਮੀ ਜੀ ਚਾਹ, ਧਿਆਨ ਨਾਲ, ਗਰਮ ਆ ਮਾੜੀ ਜਿਹੀ।
ਭਾਈ ਆ ਗਿਆ ਕਰਨੈਲ ਸਿੰਘ। ਲੈ ਨੀ ਮੇਰਾ ਭਾਈ ਆ ਗਿਆ ਕਰਨੈਲ ਸਿੰਘ, ਮੇਰੀ ਅੰਮਾ ਜਾਇਆ, ਮੇਰੇ ਦੁੱਖ ਸੁੱਖ ਦਾ ਸਾਂਝੀ।
ਜਿਉਂਦੀ ਰਹਿ ਪੁੱਤ, ਜਿਉਂਦੀ ਰਹਿ।
ਸਤਿ ਸ੍ਰੀ ਅਕਾਲ ਵੀਰਾ।
ਓ ਮੇਰੀ ਭੈਣ ਸਰਜੀਤ, ਲੈ ਹੈ ਬੋਲੀ ਹੈ, ਉਹ ਰੋਣ ਲੱਗ ਪਈ। ਬੈਠ, ਬੈਠ ਕੇ ਕਰਦੇ ਆ ਦੁੱਖ ਸੁੱਖ। ਲਿਆ ਭਾਈ। ਉਹ ਬੌਲੀਏ, ਰੋਂਦੇ ਨਹੀਂ ਹੁੰਦੇ। ਸੁੱਖ ਨਾਲ ਹੁਣ ਤੂੰ ਨੂੰਹ ਵਾਲੀਆਂ, ਪੁੱਤ ਵਿਆਹ ਲਿਆ, ਘਰ ਦੀ ਮਾਲਕਾਂ, ਦੱਸ ਕੀ ਦੁੱਖ ਆ ਤੈਨੂੰ?
ਕਾਹਦੀ ਘਰ ਦੀ ਮਾਲਕਣ? 30 ਸਾਲ ਹੋ ਗਏ ਘਰ ਬਣਾਉਂਦੀ ਨੂੰ, ਇੱਥੇ ਤੱਕ ਆ ਗਈ। ਨਾ ਕੁਛ ਰਹਿਣ ਦੇਵੇ ਤਾਂ ਹੀ ਆ।
ਕਿਉਂ?
ਮੇਰਾ ਤਾਂ ਭਜਨ ਸਿਮਰਨ ਤੇ ਵੀ ਨਹੀਂ ਦਿਲ ਲੱਗਦਾ ਘਰ ਦੇ ਕਲੇਸ਼ ਵਿੱਚ।
ਓਹੋ। ਅੱਛਾ, ਉਹ ਮਾੜਾ ਮੂੜਾ ਤਾਂ ਨਹੀਂ ਬੋਲਦਾ ਆਪਣੇ ਗੁਰੂ ਨੂੰ?
ਬੋਲਦਾ ਬਥੇਰਾ, ਭੌਂਕਦਾ ਕੁੱਤੇ ਵਾਂਗੂ। ਨਾਮ ਸ਼ਬਦ ਤੇ ਤਾਂ ਬੈਠਣਾ ਹੀ ਨਹੀਂ ਦਿੰਦਾ। ਪੂਰਾ ਰੱਬ ਦਾ ਨਾਂ, ਸਾਲ ਹੋ ਗਿਆ ਕਹਿੰਦੀ ਨੂੰ ਮੈਂ ਘਰ ਸਤਸੰਗ ਕਰਾਉਣਾ, ਨਾ ਸਤਸੰਗ ਸੁਣਨ ਜਾਣ ਦੇਵੇ, ਨਾ ਘਰ ਬਣਾਵੇ। ਹੋਰ ਸੁਣ, ਦਾਰੂ ਕੱਢਦਾ, ਪੀਂਦਾ ਚੌਰਾ।
ਦੇਖ ਭੈਣੇ, ਮੈਂ ਤੈਨੂੰ ਇੱਕ ਸਕੀਮ ਦੱਸਦਾ, ਨਾਲੇ ਤਾਂ ਉਹਦੀ ਦਾਰੂ ਛੁੱਟ ਜੂ। ਹੈਂ, ਤੂੰ ਐ ਕਰ, ਉਹਨੂੰ ਨਾਮ ਸ਼ਬਦ ਦਵਾ ਦੇ ਆਪਣੇ ਗੁਰੂ ਦਾ।
ਕਿੱਥੋਂ ਮੰਨਦਾ ਵੀਰਾ ਨਾਮ ਸ਼ਬਦ ਲੈਣ ਨੂੰ?
ਫਿਰ ਐਂ ਕਰ, ਆਪਣੀ ਨੂੰਹ ਨੂੰ ਤੇ ਪੁੱਤ ਨੂੰ ਦਵਾ ਦੇ। ਜਦੋਂ ਘਰ ਦੇ ਵਿੱਚ ਨਾਮ ਦੂਸਰੇ ਸਿਮਰਿਆ ਕਰਨਗੇ, ਉਹਦਾ ਵੀ ਜੀ ਕਰਿਆਊਗਾ ਵੀ ਮੈਂ ਵੀ ਸਿਮਰਾਂ।
ਨੂੰਹ ਤਾਂ ਕਹਿੰਦੀ ਮੈਂ ਗੁਰੂ ਘਰੇ ਜਾਣਾ।
ਉਹ ਚੱਲ ਭੈਣੇ, ਗੁਰੂ ਘਰੇ ਵੀ ਜਾਈ ਜਾਵੇ, ਆਪਾਂ ਕਿਹੜਾ ਰੋਕਦੇ ਆ? ਨਾਲੇ ਆਪਣਾ ਗੁਰੂ ਕਿਹੜਾ ਰੋਕਦਾਗਾ ਉਹਨਾਂ ਨੂੰ ਵੀ ਕਿਤੇ ਜਾਓ ਕਿਤੇ ਨਾ ਜਾਓ। ਹੈਂ? ਲੈ ਭੈਣੇ ਹੋਰ ਸੁਣ ਲੈ, ਮੈਨੂੰ ਤਾਂ ਨਾ ਰਾਤ ਸੁਪਨੇ 'ਚ ਆਪਣੇ ਗੁਰੂ ਜੀ ਮਿਲ ਗਏ। ਹਾਂ ਲੈ ਬਾਰੇ ਨਿਆਰੇ ਦੀ ਸੁਣ ਲੈ, ਮੈਨੂੰ ਕਹਿੰਦੇ ਵੀ ਕਰਨੈਲ ਸਿਆਂ, ਨਾ ਤਾਂ ਤੂੰ ਜਰਦਾ, ਨਾ ਬੀੜੀ, ਨਾ ਦਾਰੂ, ਨਾ ਅੰਡਾ, ਕਦੇ ਨਾ ਕਿੰਨੀ ਦੇਖੀ ਵੀ ਨਾ।
ਹੈਂ ਵੀਰਾ, ਤੇਰੇ ਤਾਂ ਨਾਏ ਵਾਰੇ ਨਿਆਰੇ ਹੋ ਗਏ।
ਮੈਂ ਤਾਂ ਉਹਨਾਂ ਦੀ ਗੱਲ ਮੰਨ ਲਈ, ਮੇਰੇ ਤਾਂ ਫਿਰ ਸਿਰ ਤੇ ਹੱਥ ਰੱਖ ਕੇ ਭੈਣੇ ਉਹ।
ਵੀਰਾ ਕਰਮਾਂ ਵਾਲਾ ਆ ਜਿਹੜੇ ਗੁਰੂ ਨੇ ਦਰਸ਼ਨ ਦਿੱਤੇ, ਸਾਡੇ ਤਾਂ ਭਾਗ ਖੋਟੇ। ਪਰ ਇਹਨੂੰ ਸਿੱਧਾ ਕਰਕੇ ਜਾਈ ਵੀਰਾ, ਮੈਂ ਬਹੁਤ ਦੁਖੀ ਆ।
ਤੂੰ ਪਰਵਾਹ ਨਾ ਕਰ ਭੈਣੇ, ਮੈਂ ਇਸੇ ਕੰਮ ਆਇਆ।
ਕੁੱਤੇ ਜਿੰਨੀ ਕਦਰ ਨਹੀਂ ਮੇਰੀ, ਡੰਗਰਾਂ ਵਾਲਾ ਹਾਲ ਕਰ ਛੱਡਿਆ ਮੇਰਾ ਚੋਰੇ ਨੇ ਲੰਗੜਾ।
ਹੁਣ ਤੂੰ ਹੁਣ ਘਬਰਾ ਨਾ ਭੈਣੇ, ਬਸ ਮੈਂ ਆ ਗਿਆ।
ਪੁੱਛ ਕੇ ਜਾਣੀ ਇੱਕ ਇੱਕ ਗੱਲ।
ਲੈ ਆ ਗਏ ਵੀ।
ਮਾਮਾ ਆ ਰਿਹਾ ਹੈ। ਮਾਮਾ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਭਾਈ ਕਰਨੈਲ ਸਿਆ, ਠੀਕ ਠਾਕ ਹੈ?
ਕੇਲੇ ਲਿਆਇਆ ਹੈ?
ਹਾਂ ਐਨ ਵਧੀਆ, ਜਮਾ ਵਧੀਆ, ਜਮਾ ਐਨ ਜਮਾ ਲੋਟ ਨੇ, ਜਮਾ ਸੂਤ ਨੇ।
ਜਵਾਕ ਜੱਲੇ ਲਾਣਾ ਪਾਣਾ
ਹਾਂ
ਹੋਰ ਤੁਸੀਂ ਦੱਸੋ,
ਵਧੀਆ ਵਧੀਆ।
ਹੁਣੇ ਆਇਆ,
ਖੈਰ ਸੁੱਖਾ?
ਹਾਂ ਹਾਂ, ਖੈਰ ਸੁੱਖਾ, ਵਧੀਆ ਵਧੀਆ,
2 ਮਿੰਟ ਪਹਿਲਾਂ ਹਜੇ ਆਏ।
ਤੇਰੀਆਂ ਹੀ ਗੱਲਾਂ ਕਰ ਰਹੇ ਸੀਗੇ ਭਾਈ।
ਮੌਜਾਂ ਮਾਰਦੇ। ਅੱਛਾ
ਹੋਰ
ਕੇਲੇ ਲਿਆਇਆ ਮਾਮਾ ਹੈ?
ਲਿਆ ਭਾਈ, ਮੈਨੂੰ ਪਾਣੀ ਲਿਆ ਦੇ।
ਉਹ ਕੇਲੇ ਕਾਨੂੰਨ ਨੇ, ਐਵੇਂ ਝੋਲਾ ਦੇਖ ਕੇ ਤੂੰ ਉਹ ਕਰੀ ਜਾਨਾਗਾ। ਉਹ 'ਚ ਤਾਂ ਮੇਰੀ ਜੁੱਤੀ ਟੁੱਟ ਗਈ ਤੀ, ਮੈਂ ਕਿਠਾਉਣ ਗਿਆ ਸੀ, ਉਹ ਗਾਹਾਂ ਮੋਚੀ ਮਿਲਿਆ ਨਹੀਂ, ਫਿਰ ਮੈਂ ਝੋਲੇ 'ਚ ਪਾ ਕੇ ਨਾਲੇ ਲੈ ਆਇਆ।
ਲੈ ਨਾ ਕਿਤੇ ਤੈਨੂੰ ਲੀਚੀਆਂ ਲਿਆ ਦੇ ਕਿਤੇ।
ਨਾ ਪਹਿਲਾਂ ਬਈ ਮੈਂ ਲੈ ਕੇ ਆਇਆ ਬਥੇਰੀ ਵਾਰੀ।
ਅਰਸੀ ਕੀ ਕਰਦਾ ਹੁੰਦਾ ਮਾਮਾ?
ਆਰਸੀ ਨੇ ਕੀ ਕਰਨਾ, ਤੇਰੇ ਵਾਂਗੂ ਵਿਹਲਾ ਹੋਆ, ਸਾਰਾ ਦਿਨ ਪਿਆ ਅੰਦਰ ਪਿਆ ਕੁੱਤੇ ਵਾਂਗੂ ਆ ਮੋਬਾਈਲ 'ਚ ਨਾ।
ਇਹ ਹੈ ਮੇਰਾ ਸਾਲਕ ਨੇ ਉਹ ਵੀ ਹੈ।
ਇਹ ਲੈ।
ਮੈਂ ਤਾਂ ਆਪ ਬਥੇਰਾ ਪਿੱਟਦਾ, ਉਹ ਕੰਮ ਕਰ ਲੈ, ਕੰਮ ਕਰ ਲੈ। ਹੁਣ ਇਹਨੂੰ ਆ ਮੈਸਾਂ 'ਚ ਦਿਖਾ ਕੇ ਲਿਆਇਆ ਤੂੰ ਹੈ।
ਅੱਛਾ
ਹੋਰ ਮੈਂ ਕਿਹਾ ਮੈਸਾਂ ਦਾ ਕੰਮ ਕਰ ਲੈ, ਜਿੰਨਾ ਟਾਈਮ ਦੁੱਧ ਪੀਤਾ ਦੁੱਧ ਪੀ ਲਿਆ, ਉਦੋਂ ਬਾਅਦ ਜੇ 4 ਰੁਪਏ ਦੇ ਤੇ ਵੇਚਤੀ ਭਾਈ।
ਮੈਂ ਵਧੀਆ ਮਾਮਾ, ਪਹਿਲੇ ਸੂਏ ਮੈਂ
ਮੈਂ ਸਾਲਾ ਕੰਮ ਵੀ ਸੋਹਣਾ।
ਹਾਂ
ਮਾਂ ਕਰਕੇ ਪਹਿਲਾ ਸੌਦਾ ਮਾਂ ਦੇਖ ਲੈਣਾ, ਪਾਪਾ ਕਹਿੰਦਾ ਕਰ ਲਾ। ਮਾਂ ਚੱਲ
ਨਾ ਨਾ ਵਧੀਆ ਵਧੀਆ ਵਧੀਆ, ਮੰਨ ਲਿਆ ਕਰ ਗੱਲ।
ਨਾ ਠੀਕ ਆ ਮਾਮਾ, ਹੋਰ ਠੀਕ ਆ ਮਾਮਾ?
ਹਾਂ ਮੈਂ ਤਾਂ ਵਧੀਆ, ਤੂੰ ਦੱਸ ਫਿਰ ਹੁਣ ਕੰਮਕਾਰ ਕੀ ਛੇੜਿਆ ਹੋਇਆ ਹੋਰ?
ਆਹੀ ਆ ਮੈਂ ਦਾ ਹੋਤਾ ਕਰੀ ਹੁੰਦਾ ਮੈਂ ਤਾਂ, ਮੈਂ ਦੱਸ ਕੀ ਕਰਨਾ ਜਾਂ ਖੇਤੀ ਦਾ ਕਰੀ ਜਾਂਦੇ ਆ,
ਵੀਰਾ ਕਰਨ ਵਾਲੀ ਗੱਲ ਵੀ ਕਰ ਲਾ।
ਹਾਂ ਹਾਂ ਸੱਚ ਭਾਈ, ਮੈਂ ਜਿਹੜੇ ਕੰਮ ਆਇਆ ਆ, ਮੈਨੂੰ ਤਾਂ ਭੈਣ ਦਾ ਫੋਨ ਗਿਆ ਸੀ, ਤਾਂ ਕੱਲ ਕੁੱਟੀ ਕੱਟੀ ਹੋਊਗੀ।
ਹੂੰ ਹੂੰ ਕਰਨੈਲ ਸਿਆ ਆਪਣੇ ਲੱਛਣ ਹੀ ਖਾਂਦੀ ਆ ਭਾਈ ਥੋੜੇ ਫਿਰ।
ਇਹ ਤਾਂ ਲੜਦੀ ਰਹਿੰਦੇ ਨੇ।
ਸੁਣ ਲਾ,
ਕਿਉਂ? ਠੀਕ ਹੈ, ਮੈਂ ਤਾਂ ਸਮਾਂ ਤੈਨੂੰ ਟੈਲੀਫੋਨ ਮੈਂ ਲਿਆਉਣ ਲੱਗੀ ਸੀ, ਤੂੰ ਚੰਗਾ ਕਰਿਆ ਤੂੰ ਆਪ ਹੀ ਆ ਗਿਆ, ਵਧੀਆ ਰਿਹਾ।
ਓਏ ਤੂੰ ਕਾਣਾ ਤੀ, ਤੈਂ ਤਾਂ ਨਹੀਂ ਮਿਲਾਇਆ ਫੋਨ, ਆ ਮੇਰੀ ਭੈਣ ਸਹੀ ਤੀ ਤਾਂ ਇਹਨੇ ਮਿਲਾਇਆ।
ਓਏ ਕਾਹਨੂੰ ਜੇ ਭੈਣ ਦਾ ਡੰਡਾ ਲਵੇ ਤੇ ਮੈਨੂੰ ਫੋਨ ਲਾ ਕੇ ਦੇ ਫੇਰ ਆ, ਮੈਂ ਅਨਪੜ੍ਹ ਬੰਦਾ, ਮੈਨੂੰ ਤਾਂ ਸਾਲਾ ਫੋਨ ਲਾਉਣਾ ਨਹੀਂ ਆਉਂਦਾ ਹੈ, ਨਾ ਮੇਰੇ ਕੋਲ ਤੇਰਾ ਨੰਬਰ ਹੈ ਵੀ ਤੈਨੂੰ ਫੋਨ ਕਰ ਲਾਂ ਮੈਂ।
ਆਹੋ ਤੈਨੂੰ ਕਾਹਨੂੰ ਆਉਂਦਾ? ਕਿਉਂ? ਮੇਰਾ ਨੰਬਰ ਤਾਂ ਯਾਰ ਤੂੰ ਆ ਮੁੰਡੇ ਤੋਂ ਲੈ ਲੈਂਦਾ
ਆਹ
ਮਾਮਾ ਤੂੰ ਕਾਹਨੂੰ ਇਹਨਾਂ ਦੀ ਗੱਲ ਚ ਆਉਣਾ, ਤਾਂ ਦੋਨੇ ਉਹੇ ਜਿਹੇ ਹੋ ਜਾਂਦੇ ਨੇ ਲੜਕੇ, ਤੇਰਾ ਨਾ ਬੈਰ ਪੈ ਜੀ ਇਹਨਾਂ ਨਾਲ। ਇਹਦਾ ਬੀਬੀ ਵੀ ਘੱਟ ਨਹੀਂ, ਬਥੇਰਾ ਬੋਲਦੀ ਆ ਬੀਬੀ, ਫੇਰ ਕਹਿੰਦੇ ਮੈਨੂੰ ਐਂ ਕਹਿੰਦਾ
ਨਾ ਫਿਰ।
ਬਹਿ ਜਾ ਚੁੱਪ ਕਰਕੇ।
ਸੁੱਚ ਜੀ ਲਾਇਆ ਤੀ ਮੋਟਰ ਦੀ, ਮੋਟਰ ਸੁੱਚ ਲਾਈ ਤੀ।
ਹੈ। 4 ਵਜੇ ਆਊ ਲਾਈਟ ਲਾਈ।
ਬੀਬੀ ਵੱਲ ਹੋ ਗਿਆ।
ਮੇਰੇ ਬੈਰੀ ਬਣ ਜਾ ਤੁਸੀਂ ਤਿੰਨੇ ਹੀ।
ਸਾਲਿਆ ਪਾਣੀ ਪੂਣੀ ਕਰਿਆ ਜਾਂਦਾ ਉਧਰ ਥੱਲੇ ਬਾਹਣ ਚ
ਉਹ ਭਾਈ ਮੈਨੂੰ ਇੱਕ ਗੱਲ ਦੱਸ,
ਲਾਇਆ ਪਿਆ ਗਾ ਉਹ।
ਤੂੰ ਲਾਇਆ ਪਿਆ।
ਤੂੰ ਰਿਸ਼ਤੇਦਾਰ ਆ, ਹੁਣ ਗੱਲ ਨਾ ਟਾਲ ਨਾ ਮੁੰਡਿਆ। ਤੂੰ ਮੈਨੂੰ ਇੱਕ ਗੱਲ ਦੱਸ ਓਏ, ਜੇ ਭਾਈ ਮੇਰੇ ਵਰਗੇ ਸਿਆਣੇ ਬੰਦੇ ਵਿੱਚ ਨਹੀਂ ਪੈਣਗੇ, ਗੱਲ ਦਾ ਨਿਬੇੜਾ ਕਿਵੇਂ ਹੋਊਗਾ?
ਹਾਂ ਮਾਮਾ। ਮਾਮਾ, ਮੈਂ ਤਾਂ ਆਉਂਦਾ ਨਹੀਂ ਇਹਨਾਂ ਦੀ ਗੱਲ 'ਚ, ਤੂੰ ਆਪੀ ਨਿਬੇੜ, ਮੈਂ ਤਾਂ ਬਥੇਰਾ ਬੋਲ ਬੋਲ ਹਟ ਜਾਂਦਾ।
ਨੂੰਹ ਸਾਹਮਣੇ ਕੁੱਟਦਾ, ਪਰਸੋਂ ਕੁੱਟੀ ਕੱਲ ਜਦੋਂ ਗਈ ਆ ਮੈਂ।
ਤੂੰ ਅੱਜ ਦੇਖ ਲੈ ਇੱਕ ਵਾਰ ਜਿਹੜਾ ਕੁਛ ਕਰਨਾ ਠੀਕ ਆ। ਚਾਰਜ ਲਾਈ ਜਾਂਦੀ।
ਦੇਖ ਕਿੰਨੀ ਮਾੜੀ ਗੱਲ ਆ ਭਲਾ।
ਯਾਰ ਮੇਰੀ ਗੱਲ ਸੁਣ
ਤੂੰ ਮੈਨੂੰ ਐਂ ਗੱਲ ਦੱਸ ਵੀ ਤੂੰ ਨੂੰਹ ਸਾਹਮਣੇ ਮੇਰੀ ਭੈਣ ਤੇ ਹੱਥ ਚੱਕਦਾ, ਕੱਲ ਨੂੰ ਉਹ ਇਹਦੇ ਨਾਲ ਚੰਗੀ ਕਰੂਗੀ? ਹੈ
ਯਾਰ, ਕਰਨੈਲ ਸਾਹਿਬ ਆਪਦੇ ਲੱਛਣੀ ਥੱਪੜ ਖਾਂਦੀ ਹੈ, ਹੈ ਮੂਹਰੇ ਬੋਲਦੀ ਹੈ, ਲਾਂਗੜਾ ਬੋਲਦੀ ਹੈ। ਹੈ ਪਹਿਲਾਂ ਤਾਂ ਇਹ ਦੱਸੋ ਭਾਈ ਤੁਸੀਂ ਫਿਰ ਮੈਨੂੰ ਜੇ ਮੈਂ ਲਾਂਗੜਾ ਸੀ, ਮੈਨੂੰ ਫਿਰ ਸਹੇੜੀ ਕਿਉਂ ਇਹ ਹੈ?
ਨਾ ਭਾਈ ਦੇਖ ਭੈਣੇ, ਆਹ ਗੱਲ ਤੇਰੀ ਵੀ ਮਾੜੀ ਆ, ਆਹ ਗੱਲ ਤਾਂ ਤੇਰੀ ਮਾੜੀ ਆ।
ਜੇ ਮੈਂ ਲੰਗ ਵੱਜਦਾ ਮੇਰਾ, ਫਿਰ ਮੈਂ ਇਹ 'ਚ ਮੇਰਾ ਕੀ ਕਸੂਰ ਹੈ? ਹੈ ਮੈਂ ਤੈਨੂੰ ਸਪਾਈਟ ਦੱਸਦਾ ਭਾਈ, ਮੈਂ ਹੈਗਾ ਅਟੈਕ ਦਾ ਮਰੀਜ਼, ਮੈਨੂੰ ਤਾਂ ਡਾਕਟਰ ਨੇ ਦੱਸਿਆ, ਮੈਂ ਤਾਂ ਭਾਈ ਘੁੱਟ ਕ ਲਾਉਣਾ ਆਪਦੀ ਘਰੇ ਕੱਢ ਕੇ, ਇਹ ਜਰਦੀ ਨਹੀਂ ਹੈਗੀ। ਹੈ
ਹੋਵੇ ਅਟੈਕ ਤੈਨੂੰ।
ਉਹ ਐ ਨਹੀਂ ਬੋਲਿਆ ਕਰਦੇ ਬੋਲੀ, ਐ ਨਹੀਂ ਬੋਲਿਆ ਕਰਦੇ, ਤੇਰੇ ਸਿਰ ਦਾ ਸਾਈਂ ਆ,
ਦੇਖ ਲੈ, ਦੇਖ ਲੈ ਕਿਵੇਂ ਬੋਲਦੀ ਹੈ।
ਹੋਰ
ਐ ਕਿਉਂ ਬੋਲਦੀ ਆ? ਦੇਖ ਭਾਈ ਮੈਂ ਤਾਂ ਐ ਕਹਿਣਾ, ਆਹ ਦਾਰੂਆਂ ਦੂਰੂਆਂ ਚ ਕੀ ਪਿਆ, ਨਾਮ ਲੈ ਲਾ, ਸਿਮਰਨ ਕਰਿਆ ਕਰ। ਆਹ ਸਾਰੀ ਉਮਰ ਨਹੀਂ ਦੇਖੀ ਤੈਨੂੰ ਨਸ਼ਾ ਉਤਰਨਾ। ਸਾਨੂੰ ਦੇਖ, ਅਸੀਂ ਸਾਰੀ ਉਮਰੇ ਕਦੋਂ ਦਾ ਜਦੋਂ ਦਾ ਨਾਮ ਲਿਆਗਾ, ਆਪਣਾ ਨਾਮ ਲਿਆਗਾ ਬਾਬੇ ਦਾ, ਉਦੋਂ ਦੇ ਐਨ ਜਮਾ ਖੁਮਾਰੀ ਚ ਰਹਿੰਦੇ ਹੈਗੇ ਦਿਨ ਰਾਤ। ਕਦੇ ਦੇਖਿਆ ਕੋਈ ਨਸ਼ਾ ਕਰਦਾ ਮੈਨੂੰ?
ਚੱਲ ਕੋਈ ਓਏ ਚੱਲ ਛੱਡ ਯਾਰ, ਕਿਹੜੇ ਕੰਮਾਂ 'ਚ ਪੈ
ਇਹਨਾਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ, ਕਾਹਨੂੰ ਮੱਥਾ ਮਾਰੀ ਜਾਂਦਾ ਵੀਰਾ, ਇਹ ਤਾਂ ਮੂਤ ਪੀਣ ਜੋਗੇ ਨੇ ਮੂਤ।
ਉਹ ਭੈਣੇ ਤੂੰ ਵੀ ਨਾ ਐ ਬੋਲਿਆ ਕਰ, ਕੋਈ ਨਾ।
ਦੇਖ ਲੈ ਕਿਵੇਂ ਬੋਲਦੀ ਆ ਉਹ, ਦੇਖ ਲੈ ਕਿਵੇਂ ਬੋਲਦੀ ਆ, ਇਹਨੂੰ ਸਹਿ ਥੋੜੀ ਹੈ।
ਉਹ ਸਹਿ ਤਾਂ ਸਹੀ ਬੰਦੇ ਨੂੰ ਹੁੰਦੀ ਆ ਭਾਈ ਰਿਸ਼ਤੇਦਾਰਾ।
ਚੱਲ ਤੂੰ ਐਂ ਕਰ ਯਾਰ, ਕਾਹਨੂੰ ਉਹਦੇ ਟੱਕਰਾਂ ਮਾਰਦਾ, ਖੇਤ ਚੱਲ ਕੀ ਆਪਾਂ, ਨਾਲ ਤਾਂ ਆਪਾਂ ਗੱਲਾਂ ਬਾਤਾਂ ਕਰਾਂਗੇ ਹੈ, ਤੇ ਨਾਲੇ ਫਸਲ ਵਾਲੀ ਦਿਖਾ ਕੇ ਲਿਆਉਣਾ ਤੈਨੂੰ। ਸਾਲਾ ਕੀੜਾ ਜਿਹਾ ਬਾਲੀ ਪਿਆ ਖੜਿਆ ਮੈਂ ਕਿਹਾ ਜੀਰੀ ਨੂੰ ਯਾਰ।
ਉਹ ਭਾਈ ਮੈਂ ਤਾਂ ਜਾਣਾਗਾ, ਮੇਰਾ ਤਾਂ ਬੰਬਾ ਖੜਿਆਗਾ।
ਓਏ ਬਾਗ ਜੀ ਹੱਥ ਨੇ ਜੇ ਬਾਗ ਜੀ ਠੰਡੇ ਹੋਏ, ਕਿਹੜਾ ਪਾਇਆ ਬਾਲੀ ਦੂਰ ਜਾਣਾ, 10 ਕਿਲੋਮੀਟਰ ਤੇ ਖੜਿਆ ਉਹ ਬਾਗ ਜੇਗਾ ਬੰਬੂ ਘਾਟ ਤੇ ਹੈ।
ਉਹ 10 ਕਿਲੋ
ਆ ਚੱਲੀਏ ਨਾਲ ਤਾਂ।
ਹੁਣੇ ਮੈਂ ਤਾਂ ਤੈਨੂੰ ਇੱਕ ਸਲਾਹ ਦਿੰਦਾ ਵੀ ਦੇਖ, ਤੂੰ ਮੁੰਡਾ ਵੀ ਵਿਆਹ ਲਿਆ, ਕੁੜੀ ਵੀ ਭਾਈ ਸੁੱਖ ਨਾਲ ਘਰੋਂ ਤੋਰਤੀ, ਹਨਾ।
ਹਾਂ ਹਾਂ, ਆਏ ਹਾਏ, ਹਾਂ
ਦੇਖ ਹੁਣ ਜਿੰਨਾ ਖਾ ਪੀ ਲਿਆ, ਬਹੁਤ ਖਾ ਪੀ ਲਿਆ, ਹੁਣ ਤੂੰ ਨਾਮ ਸਿਮਰਨ ਲੈ ਲੈ ਸਾਡਾ, ਹੈ।
ਹਾਂ
ਸਾਡੇ ਕਿੰਨੀ ਦੇਖ ਲੈ ਭਾਈ, ਅਸੀਂ ਨਾ 3 ਵਜੇ ਉੱਠਦੇ ਹਾਂ ਸਾਰਾ ਟੱਬਰ, ਨਹਾ ਧੋ ਕੇ 4 ਵਜੇ ਅਸੀਂ ਸਿਮਰਨ ਕਰਨ ਬੈਠ ਜਾਂਦੇ ਹਾਂ।
ਹਾਂ, ਅੱਛਾ, ਹਾਂ
ਫਿਰ ਭਾਈ 2 ਘੰਟੇ ਲਾਈਦੇ ਆ ਸਿਮਰਨ ਤੇ।
ਹਾਂ
ਸਾਡੇ ਤਾਂ ਗੁਰੂ ਜੀ ਸਾਕਸ਼ਾਤ ਸਾਡੇ ਸਾਹਮਣੇ ਖੜ ਜਾਂਦੇ ਨੇ। ਲੈ ਮੈਂ ਤੈਨੂੰ ਇੱਕ ਗੱਲ ਦੱਸਦਾ, ਉਹ ਮੈਂ ਨਾ ਸਾਈਕਲ ਤੇ ਜਾਵਾਂ, ਅੱਗੋਂ ਟੈਂਪੂ ਆਵੇ, ਉਹ ਭਾਈ ਟੈਂਪੂ ਨੂੰ ਤਾਂ ਪਤਾ ਨਹੀਂ ਕੀ ਹੋਇਆ, ਉਹ ਤਾਂ ਸਾਲਾ ਸਿੱਧਾ ਹੀ ਮੇਰੇ ਕਿੰਨੀ ਨੂੰ ਹੋ ਲਿਆ।
ਹਾਂ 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 ਹਾਂ
ਜਦੋਂ ਮੈਂ ਮੇਰੇ ਦੇਖਿਆ ਤਾਂ ਮੈਨੂੰ ਐਂ ਲੱਗਿਆ ਵੀ ਮੇਰਾ ਗੁਰੂ ਆ ਗਿਆ, ਜਮਾਂ ਐਨ ਸਾਹਮਣੇ ਐ ਹੱਥ ਲਾ ਕੇ ਟੈਂਪੂ ਐ ਰੋਕਦਾ ਹੈ।
ਹਾਂ, ਬੱਲੇ ਬੱਲੇ,
ਤੇ ਭਾਈ ਮੈਂ ਜਾ ਕੇ ਟੈਂਪੂ ਵਾਲੇ ਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰੀ ਜਾਨ ਬਚਾਤੀ, ਟੈਂਪੂ ਰੋਕਤਾ।
ਹਾਂ ਹਾਂ,
ਉਹ ਕਹਿੰਦਾ ਜੀ ਟੈਂਪੂ ਤਾਂ ਆਪੇ ਰੁਕ ਗਿਆ, ਮੈਂ ਤਾਂ ਬ੍ਰੇਕ ਹੀ ਨਹੀਂ ਲਾਏ, ਬ੍ਰੇਕ ਤਾਂ ਇਹਦੇ ਸਗੋਂ ਫੇਲ ਹੋ ਗਏ ਸੀ।
ਅੱਛਾ।
ਹੁਣ ਪਹਿਲਾਂ ਤੂੰ ਐਂ ਦੱਸ ਪ੍ਰਾਹੁਣਿਆ ਵੀ ਕੀ ਚਾਂਸ ਹੋਇਆ ਇਹ?
ਇਹ ਤਾਂ ਭਾਈ ਤੁਸੀਂ ਉਹ ਜਾਣਦੇ ਹੁਣ ਜਾਂ ਤੁਹਾਡਾ ਫਿਰ ਗੁਰੂ ਜਾਣਦਾ। ਕਿਵੇਂ ਖੰਘ ਉੱਠ ਖੜੀ?
ਉਹ ਬਲਗਮ ਜੀ ਜਮੀ ਪਈ ਆ ਗਈ ਛਾਤੀ ਤੇ।
ਹੈਂ।
ਮੈਂ ਤਾਂ ਉਹ ਪਟਿਆਲੇ ਤੱਕ ਸਾਰੇ ਡਾਕਟਰ ਛਾਣ ਮਾਰੇ ਪਰਾਉਣੇ ਆ।
ਹੈਂ।
ਦੇਸੀ ਦਵਾਈਆਂ ਮੈਂ ਖਾ ਲੀਆਂ, ਅੰਗਰੇਜ਼ੀ ਮੈਂ ਖਾ ਲੀਆਂ।
ਹੈਂ।
ਡਾਕਟਰ ਕਹਿੰਦੇ ਕੋਈ ਸਮਝ ਹੀ ਨਹੀਂ ਆਉਂਦੀ ਵੀ ਕੀ ਆ।
ਫਟੇ ਨੂੰ ਤੂੰ ਕੰਜਰ ਦਾ ਮੈਨੂੰ ਦੱਸ ਹੈ।
ਕਿਉਂ?
ਮੈਂ ਤਾਂ ਭੈਣ ਦਾ ਦੂਰੋਂ ਦੂਰੋਂ ਦਵਾਈ ਲੈਣ ਆਉਂਦੇ ਨੇ ਦੇਸੀ ਇਹ।
ਅੱਛਾ।
ਲੈ ਖੰਘ ਤੇ ਤਾਂ ਮੈਂ ਠਾ ਦੂੰ ਬਰੋਲੇ ਐ ਜਾਊ ਚੁਟਕੀਆਂ ਨਾਲੇ।
ਲੈ।
ਮੇਰੇ ਕੋਲ ਤਾਂ ਭੈਣ ਦਾ ਬੂਟੀ ਤਿਆਰ ਕਰੀ ਹੈ ਬੂਟੀ।
ਅੱਛਾ।
ਮਹਾ ਪੁੱਛਣਾ ਤੂੰ, ਕਿੱਕਰ ਦਾ ਸਰਾਕਾ, ਔਲੇ, ਬਹੇੜੇ, ਚਿੱਟੀ ਮੂਸਲੀ ਹੈ, ਦਾਖਾ। ਮੈਂ ਕਿਹਾ ਤੂੰ ਭੈਣ ਦਾ ਪੁੱਛਣਾ ਕੀ ਹੈ। ਮੈਂ 2 ਮਿੰਟ ਖੜ, ਤੇਰੀ ਖੰਘ ਜੀ ਤਾਂ ਮੈਂ ਡਾਰੀਆਂ ਮਰਾ ਦੂੰ। ਇੱਕ ਮਿੰਟ ਬੈਠ ਫਿਰ।
ਹੋਰ ਪਰਾਉਣੇ ਮੈਂ ਤਾਂ ਬਹੁਤ
ਕਰਦਾ ਮੈਂ ਤੇਰਾ ਇਲਾਜ।
ਬਸ ਕਿਤੇ ਕਿਤੇ ਛਿੜਦੀ ਆ ਇਹ।
ਤੇਰਾ ਹੁਣ ਇਲਾਜ ਹੋ ਜੂ, ਤੂੰ ਮਹਾ ਟੈਨਸ਼ਨ ਨਾ ਲੈ।
ਇਹ ਕੀ ਆ? ਆ ਤਾਂ ਮੈਨੂੰ ਲੱਗਦਾ ਦਾਰੂ ਆ ਯਾਰ।
ਇਹ ਤਾਂ ਭਾਈ ਦਾਰੂ ਮੈਂ ਪੀਊਂਗਾ, ਤੈਨੂੰ ਤਾਂ ਮੈਂ ਖੰਘ ਦੀ ਦਵਾਈ ਦੇਊਂਗਾ। ਹੈ ਆਏ ਹਾਏ, ਇਹ ਤਾਂ ਮੇਰੇ ਤੋਂ ਦਵਾਈ ਮਹਾ ਦੂਰੋਂ ਦੂਰੋਂ ਲੈਣ ਆਉਂਦੇ ਨੇ, ਪਾਤੜਾਂ ਤੱਕ ਦੇ ਲੋਕ ਆਉਂਦੇ ਨੇ ਮੇਰੇ ਕੋਲੇ।
ਅੱਛਾ।
ਹੋਰ ਇਹ ਤਾਂ ਜੋਗੀ ਤੋਂ ਮੈਂ ਮਸਾਂ ਹੱਥ ਹੁੱਥ ਬੰਨ ਕੇ ਨੁਕਤਾ ਲੈਤਾ।
ਲੈ।
ਇਹ ਤਾਂ ਸਾਡੇ ਜੋਗੀ ਤਿਆਰ ਕਰਦਾ ਸੀ ਵੇਖਾ ਹੈ। ਕਿੱਕਰ ਦਾ ਸਰਾਕੇ ਚ, ਅੰਗੂਰ ਚ, ਲੈਚੀਆਂ, ਵੱਡੀ ਮੂਸਲੀ, ਛੋਟੀ ਮੂਸਲੀ ਹੈ, ਔਲੇ, ਬਹੇੜੇ। ਮੈਂ ਕਹਿੰਦਾ ਇਹ ਜਿੰਨੀਆਂ ਦਵਾਈਆਂ ਨੇ ਸਾਰੀਆਂ ਇਹਦੇ ਵਿੱਚ ਨੇ।
ਠੀਕ ਬਾਤ।
ਹਾਂ, ਇਹ ਤਾਂ ਪੈਸਾ ਤੂੰ ਦੇਖਦਾ ਯਾ। ਲੈ
ਲੈ ਪਾ ਫਿਰ।
ਖੰਗ ਖੁੰਗ ਜੀ ਜਿਹੜੀ ਕਿਧਰੀ ਭਾਜੂ।
ਇਹਨੂੰ ਕਹਿੰਦੇ ਕੀ ਨੇ?
ਇਹ ਹੈਗਾ ਕਰਨੈਲ ਸਿੰਘ ਪਾਕਿਸਤਾਨੀ ਬੱਤਾ।
ਆਪਣੇ ਨਹੀਂ ਬਣਦਾ ਇੱਧਰ ਇਹ?
ਨਾ, ਇਹ ਤਾਂ ਮੈਨੂੰ ਮਸਾਂ ਨੁਕਤਾ ਦਿੱਤਾ ਜੋਗੀ ਨੇ।
ਅੱਛਾ।
ਹੋਰ ਜੋਗੀ ਨੂੰ ਕਹਾ ਉਹਦੇ ਗੁਰੂ ਨੇ ਨੁਕਤਾ ਦਿੱਤਾ ਸੀ।
ਚੱਲ।
ਸੌਹਾਂ ਖਵਾ ਕੇ ਗਿਆ ਮੈਨੂੰ, ਕਹਿੰਦਾ ਫੇਰ ਨੁਕਤਾ ਦੇਊਂਗਾ ਮੈਂ, ਪਹਿਲਾਂ ਕਿਸੇ ਨੂੰ ਦੱਸੇਗਾ ਨਹੀਂ।
ਹਾਂ, ਇਹੋ ਜਿਹਾ ਕੁਛ ਨਾ ਪਹਾੜਾਂ ਚੋਂ ਹੀ ਮਿਲਦੀ ਆ ਬੂਟੀ।
ਤੂੰ ਮੈਂ ਕਿਹਾ ਲੈ ਖੁਸ਼ਬੂ ਲੈ ਕੇ ਦੇਖ। ਹੈ ਆ ਲੈ।
ਖੁਸ਼ਬੂ ਤਾਂ ਨਹੀਂ ਪਈ ਇਹ ਚੋਂ ਕੋਈ ਆਉਂਦੀ ਵਿੱਚੋਂ, ਇਹ ਤਾਂ ਲਾਚੀਆਂ ਲੂਚੀਆਂ ਦੀ ਆਉਂਦੀ।
ਖਬਰ ਲਈ ਚ ਤਾਂ ਆਪਾਂ ਆਵੇਂ ਚੱਬ ਲੈਂਦੇ ਆ ਹੈ, ਔਲੇ ਆਪਾਂ ਆਪ ਖਾ ਲੈਂਦੇ ਆ ਹੈ। ਮੈਂ ਪੀ ਲੂੰਗਾ ਭਾਈ ਘੁੱਟ ਕੇ ਦਾਰੂ, ਦੇਖ ਮੈਨੂੰ ਤਾਂ ਨਹੀਂ ਸਰਦਾ ਇਹਦੇ ਬਿਨਾ ਹੈ।
ਚੱਲ ਆ ਭਾਈ ਪਾਕਿਸਤਾਨੀ ਬੱਤਾ ਮੈਂ ਪੀ ਲੈਂਦਾ।
ਹਾਂ, ਪਾਕਿਸਤਾਨੀ ਬੱਤਾ ਤੂੰ ਪੀ ਲੈ।
ਠੀਕ।
ਪਾਣੀ ਪੂਣੀ ਜਾ ਭਾਈ ਅਸੀਂ ਫਿਰ ਫਿਲਟਰ ਵਾਲੀ ਚੱਕ ਲਿਆਉਣੇ ਨੇ।
ਇਹ ਚ ਤਾਂ ਨਹੀਂ ਪੈਂਦਾ ਹੁੰਦਾ?
ਨਾ, ਇਹ ਚ ਨਹੀਂ ਪੈਂਦਾ ਹੈਗਾ।
ਅੱਛਾ।
ਹਾਂ।
ਠੀਕ ਹੈ ਫਿਰ।
ਜੇ ਤੂੰ ਆਪਦੇ ਕੋਈ ਗੁਰੂ ਗਰੂ ਦੇ ਨਾਂ ਦਾ ਛਿੱਟਾ ਕੱਢਣਾ ਕੱਢ ਦੇ, ਮੈਂ ਤਾਂ ਕੱਢਦਾ ਨਾ ਕਦੇ ਕਦੇ।
ਲੈ ਦਵਾਈ ਤਾਂ ਫਿਰ ਗੁਰੂ ਦਾ ਨਾਮ ਲੈ ਕੇ ਲੈਂਦੇ ਹੁੰਦੇ।
ਮੈਂ ਕਿਹਾ ਤੂੰ ਦਵਾਈ ਖੰਘ ਖੁੰਘ ਦੀ ਗੱਲ ਛੱਡ, ਜ਼ੁਕਾਮ, ਨਜ਼ਲਾ, ਟੈਨਸ਼ਨ, ਬਲੱਡ ਪ੍ਰੈਸ਼ਰ, ਸ਼ੂਗਰ।
ਅੱਛਾ।
ਇਹ ਤਾਂ ਛੱਡਦੀ ਕੁਛ ਨਹੀਂ।
ਚੱਲ ਦੇਖ ਲੈਂਦੇ ਆ ਭਾਈ ਦਵਾਈ।
ਹਾਂ, ਜਦੋਂ ਤੈਨੇ ਚਾਰ ਕਟਾਟੇ ਦਵਾਈ ਦੇ ਪੀ ਲਏ, ਬਸ ਐ ਲੈ ਲੈ ਵੀ ਤੂੰ ਜਹਾਜ਼ਾਂ ਦੀ ਸੈਰ ਕਰੇਗਾ।
ਆਹਾ ਹਾ।
ਹਾਂ।
ਕਿਵੇਂ ਲੱਗੀ?
ਇਹ ਤਾਂ ਹੋਰੇ ਕੁਛ ਜਿਹਾ ਕਰੀ ਜਾਂਦੀ ਆ।
ਇਹ ਜੜੀ ਬੂਟੀਆਂ ਨੇ ਫਿਰ ਹੈ।
ਗਰਮੈਸ਼ ਤਾਂ ਨਹੀਂ ਕਰਦੀ ਭਲਾ?
ਲੈ ਗਰਮਾਇਸ਼ ਕਿਵੇਂ ਕੋਈ, ਜੜੀ ਬੂਟੀਆਂ ਜਦੋਂ ਅੰਦਰ ਤੇਰੇ ਆਹ ਸੰਘ ਵੀ ਦੀ ਨੰਗੀ, ਪਹਿਲਾਂ ਸਾਰਾ ਤੇਰਾ ਸੰਘ ਸਾਫ਼ ਕਰਿਆ ਨੇ ਹੈ।
ਅੱਛਾ,
ਨਾ ਤਾਂ ਤੈਨੂੰ ਦੇਖ ਤੜਕੇ ਨੂੰ ਕਬਜੀ ਰਹਿਣੀ ਹੈ, ਨਾ ਤੇਰੇ ਢਿੱਡ 'ਚ ਗੈਸ ਬਣਨਾ, ਨਾ ਤੈਨੂੰ ਤੇਜ਼ਾਬ ਬਣਨਾ ਹੈ। ਮੈਂ ਕਿਹਾ ਤੂੰ ਐ ਤਾਂ ਭਾਲਦਾ ਫਿਰੇਂਗਾ ਵੀ ਕਿੱਥੇ ਹੈ।
ਇੰਨੇ ਇਲਾਜ?
ਹੋਰ ਇਹ ਤਾਂ ਬੂਟੀ ਇੱਕ ਇਲਾਜ ਇੰਨੇ।
ਲੈ ਤੂੰ ਆਹ ਦੇਖ, ਇਹ ਜਿਹੜੀਆਂ ਪਹਾੜੀ ਬੂਟੀਆਂ ਹੁੰਦੀਆਂ ਨੇ, ਹੁੰਦੀਆਂ ਤਾਂ ਭਾਈ ਗੁਣਕਾਰੀ ਨੇ।
ਹਾਂ।
ਆ ਸਾਡਾ ਗੁਰੂ ਨਾ ਹੁਣ ਪਹਾੜਾਂ 'ਚ ਗਿਆ ਹੋਇਆ, ਇੰਨੀ ਇੰਨੀ ਬਰਫ਼ ਪੈਂਦੀ ਆ।
ਅੱਛਾ। ਹਾਂ।
ਤੂੰ ਐ ਸਮਝ ਲਾ ਵੀ ਹੁਣ ਉਹ ਪਹਾੜੀ ਲੋਕਾਂ ਨੂੰ ਤਾਰਦਾ ਫਿਰਦਾ ਉੱਥੇ ਸੰਗਤ ਨੂੰ, ਪਹਾੜੀ ਸੰਗਤ ਨੂੰ ਤਾਰਨ ਗਿਆ।
ਘੁੰਮਣ ਫਿਰਨ ਗਿਆ ਪਹਾੜਾਂ 'ਚ ਭਲਾ? ਅੱਛਾ
ਹਾਂ, ਕਹਿੰਦਾ ਉੱਥੇ ਵੀ ਲੋੜ ਹੈ ਸੁਧਾਰ ਦੀ।
ਅੱਛਾ ਅੱਛਾ।
ਹੋਰ ਓਏ ਉੱਥੇ ਲੋਕ ਮੇਰੇ ਸਾਲੇ ਬਰਫਾਂ ਤੋਂ ਤਿਲਕ ਤਿਲਕ ਕੇ ਡਿੱਗੀ ਜਾਂਦੇ ਨੇ।
ਪਹਿਲਾਂ ਉਹਨੇ ਹਰਿਆਣਾ ਹੁਣਾ ਬਾਹਰ ਤਾਰਤਾ ਹਨਾ। ਲੈ ਕਰਨੀ ਵਾਲੇ ਨੇ ਭਾਈ, ਹੈ ਕਰਨੀ ਵਾਲੇ ਆ ਭਾਈ।
ਹੋਰ ਲੈ ਹੋਰ ਹੋਰ
ਹਾਂ ਤੂੰ ਕਰਨੈਲ ਸਿਆ ਨਾ ਇੱਕ ਭਾਈ ਨੂੰ ਸਮਝਾ ਕੇ ਜਾ ਤੇਰੀ ਭੈਣ ਨੂੰ। ਲੈ ਹੋਰ ਥੋੜਾ ਜਿਹਾ ਲਾ ਹੈ
ਪਾ ਦੇ
ਆ ਬੂਟੀ ਆ ਬੂਟੀ।
ਪਾ ਦੇ ਪਾ ਦੇ, ਚੱਲ।
ਤੂੰ ਭਾਈ ਨੂੰ ਸਮਝਾ ਕੇ ਜਾ ਤੇਰੀ ਭੈਣ ਨੂੰ, ਇਹ ਕਰਦੀ ਆ ਸ਼ੱਕ ਮੇਰੇ ਤੇ ਹੈ, ਮੇਰੇ ਤੇ ਆ ਬੱਬੂ ਦੀ ਬੂਹ 'ਚ ਸ਼ੱਕ ਕਰਦੀ ਆ ਹੈ।
ਕਿਉਂ? ਲੈ
ਉਹ ਕਹਿੰਦੀ ਤੁਸੀਂ ਦੇਖ, ਐ ਕਹਿੰਦੀ ਐ, ਕਹਿੰਦੀ ਤੁਸੀਂ ਦੋਨੇ ਨੂੰ ਸਾਰਾ ਇੱਕ ਥਾਲੀ 'ਚ ਰੋਟੀ ਖਾਂਦੇ ਹੋ ਹੈ। ਉਹ ਭਾਈ ਉਹਦੇ ਬਾਪ ਨਹੀਂ ਹੈਗਾ ਵਿਚਾਰੀ ਦੇ, ਉਹ ਮੈਨੂੰ ਕਹਿੰਦੇ ਵੀ ਪਾਪੇ ਮੈਂ ਤੈਨੂੰ ਰੋਟੀ ਖਾ ਲਾ ਬਹਿ ਕੇ। ਮੈਂ ਕਿਹਾ ਹਾਂ ਧੀਆਂ ਵਰਗੀ ਆ, ਮੈਂ ਕਿਹਾ ਭਾਈ ਖਾ ਲੈ ਹੈ।
ਧੀਆਂ ਵਰਗੀ ਹੈ ਤੇਰੀ। ਆਹ ਗੱਲ ਤਾਂ ਦੇਖ ਭਾਈ ਮਾੜੀ ਆ ਸਰਜੀਤ ਦੀ।
ਫੇਰ ਆ ਕੇ ਕਹਿੰਦੀ ਹੈ, ਕਹਿੰਦੀ ਤੁਸੀਂ ਨੂੰਹ ਸਾਰੇ ਜਿਹੜੀ ਗਿੱਟ ਮਿੱਟ ਹੈ, ਦੇਖ ਮੇਰੀ ਧੀਆਂ ਵਰਗਾ, ਮੈਂ ਗਿੱਟ ਮਿੱਟ ਕਰ ਲੂੰ ਉਹਦੇ ਨਾਲ ਹੈ।
ਆਹ ਹੈ, ਆਹ ਤਾਂ ਇਲਜ਼ਾਮ ਆ। ਕੋਈ ਨਾ ਮੈਂ ਕਹਿ ਕੇ ਜਾਊਂਗਾ।
ਹੋਰ ਕਹੀਂ।
ਨਾ ਨਾ ਮੈਂ ਸਮਝਾਊਂਗਾ, ਮੈਂ ਉਹਨੂੰ ਸਮਝਾਊਂਗਾ ਵੀ ਐ ਨਹੀਂ, ਤੂੰ ਗਲਤ ਆ।
ਹਾਂ ਹਾਂ ਲੈ ਲਾ ਕੇ ਦਵਾਈ ਪੀ, ਦੋ ਤਿੰਨ ਕੁ ਵਾਰ ਹੋਰ ਪੀ ਲਈ, ਮੈਂ ਕਿਹਾ ਜਮਾ ਸੈੱਟ ਕਰ ਦੂੰ।
ਬਾਈ ਪ੍ਰਾਹੁਣਿਆ, ਜਦੋਂ ਪਹਿਲਾਂ ਪੀਤੀ ਆ ਇਹ ਦਵਾਈ ਉਦੋਂ ਕੌੜੀ ਜੀ ਸੀ, ਹੁਣ ਨਹੀਂ ਲੱਗੀ।
ਹਾਂ ਮੈਂ ਕਿਹਾ ਅਗਲੀ ਪੀਵੇਂਗਾ ਐ ਲੱਗੂ ਜਿਵੇਂ ਤਾਂ ਸਿਓ ਖਾਦੇ ਹੁੰਦੇ ਨੇ।
ਅੱਛਾ ਲੈ ਪਾ ਫਿਰ।
ਹੋਰ ਭੈਣ ਤੂੰ ਸਿਓਆਂ ਵਰਗੀ ਲੱਗੂ, ਜ਼ਿਆਦੇ ਨਾ ਹੋ ਜੇ ਕਿਤੇ ਕੰਮ ਹੈ।
ਕਿਉਂ ਬਲਗਮ ਚੱਕੀ ਜਾਊ ਜਾਦੇ?
ਮੈਂ ਕਹਿਣਾ ਕਿਤੇ ਅੰਦਰੋਂ ਸਾਲੀ ਨਾ ਖੂਨ ਖਾਨ ਜਾਂ ਵੱਢ ਲੈ ਕਿਤੇ ਬਲਗਮ ਵੱਢਦੀ ਵੱਢਦੀ। ਚੱਲ ਥੋੜੀ ਜਿਹੀ ਲਾ ਲੈ ਫਿਰ ਲਾਉਣੀ ਮੈਂ ਤੈਨੂੰ ਊਂ ਦੇਂਦਾ ਹੈ।
ਨਾ ਨਾ ਉਹ ਵੀ ਦੇ ਦੀ ਕੋਈ ਨਾ।
ਹਾਂ ਮੈਂ ਤੈਨੂੰ ਊਂ ਦੇ ਦੂੰਗਾ ਅੱਧੀ ਕੁ ਬੋਤਲ।
ਚੱਲ ਬਸ ਫਿਰ, ਬਸ ਬਸ ਬਸ,
ਮੈਂ ਤਾਂ ਨਹੀਂ ਲਾਉਂਦਾ ਭਾਈ, ਪਕੌੜੀਆਂ ਜੇ ਰੱਖੇ ਨੇ ਭੈਣ ਦਾ ਜਵਾਕ ਖਾ ਗਿਆ।
ਚੱਲ ਕੋਈ ਨਾ।
ਲੈ ਕਰ ਆਪਾਂ ਪਾਕਿਸਤਾਨੀ ਬੱਤਾ ਤੇਰਾ ਚੱਕ ਲੈਣੇ ਨਾਲ, ਨਾਲ ਤਾਂ ਆਪਾਂ ਥੱਲੇ ਬਾਹਰ ਚ ਮਾਰ ਲੈਣਾ ਗੇੜਾ ਹੈ, ਤੇ ਨਾਲੇ ਚੱਲਦੇ ਆਪਾਂ ਘਰੇ, ਰੋਟੀ ਟੁੱਕ ਦਾ ਟਾਈਮ ਹੋ ਗਿਆ, ਰੋਟੀ ਟੁੱਕ ਵੀ ਖਾ ਲਈਏ ਹੈ।
ਅੱਛਾ ਚੱਲ ਭਾਈ ਠੀਕ।
ਔਰ ਐਵੇਂ ਤੇਰੀ ਭੈਣ ਫਿਰ ਤੈਨੂੰ ਪਤਾ ਬਤਵਾ ਬੋਲਦੀ ਐ ਹੈ।
ਨਾ ਅੱਜ ਨਹੀਂ ਬੋਲਦੀ ਬਾਈ, ਅੱਜ ਤਾਂ ਉਹਦਾ ਭਾਈ ਆ।
ਕਿਵੇਂ ਕਰਨਾ, ਕੰਨ ਜੇ ਨੰਗੀ ਕਰੀ ਬੈਠਿਆ ਹੋਏ
ਪੁਰਾਣੇ ਕੰਨਾਂ 'ਚ ਸਾਇਆ ਸੈਂ ਜੀ ਹੋ ਰਹੀ ਹੈ ਜੀ, ਸਾਇਆ ਸੈਂ ਜੀ।
ਮੱਲਾ, ਤੇਰੇ ਦਾ ਗਰਮਾਇਸ਼ ਬਹੁਤ ਭਰੀ ਹੋਈ ਸੀ। ਤੂੰ ਐ ਕਰ ਥੋੜਾ ਜਿਹਾ ਪਾਕਿਸਤਾਨੀ ਬੱਤਾ ਹੋਰ ਪੀ, ਜਮਾ ਸੈੱਟ ਕਰ ਦੂੰ।
ਲੈ ਭੁਲਾ ਦੇ ਫਿਰ।
ਮਾਰ ਕੇ ਰੱਖ ਦੇ ਅੱਧਾ ਗਲਾਸ ਦੇਖ ਤੂੰ ਭਾਵੇਂ ਨਾ ਰੋਏ ਨਾ।
ਆਹਾ ਕਰਨੈਲ ਸਿਆਂ, ਆ ਤਾਂ ਤੂੰ ਮੇਰੇ ਕੋਲ ਟਾਈਮ ਨਾਲ ਹੀ ਗਿਆ ਵੈਸੇ। ਹੈਂ, ਤੇਰਾ ਸਾਰੀ ਰੋਗ ਟੁੱਟ ਗਈ ਹੁਣ। ਠੀਕ ਹੈ ਕਰਨੈਲ ਓਏ। ਚੱਕ ਭਾਈ, ਲੱਗ ਗਿਆ ਫਾਟਕ ਤੇ ਆ ਵੱਡਾ ਬਗਲਾ ਭਗਤ ਟੱਲੀ ਕਰਿਆ ਆ। ਮੇਰੇ ਸਾਲਕ ਨੇ ਟੋਪੀ ਕਹਿੰਦੇ ਨੇ ਕਿ ਅਸੀਂ ਪੈਗ ਨਹੀਂ ਲਾਉਣਾ, ਪੈਗ ਨਹੀਂ ਲਾਉਣਾ। ਇਹ ਸਾਲੇ ਲੁਕ ਲੁਕ ਸਾਰੀ ਪੀਂਦੇ ਨੇ ਇਹ। ਹਾਂ ਭਾਈ।
ਪਾਪਾ ਜੀ, ਤੁਹਾਡੇ ਵਾਸਤੇ ਤੇ ਮਾਮਾ ਜੀ ਵਾਸਤੇ ਰੋਟੀ ਪਾ ਦਾਂ?
ਤੇਰਾ ਮਾਮਾ ਤਾਂ ਭਾਈ ਨਾਮ ਸਿਮਰਨ ਕਰਨ ਲੱਗ ਗਿਆ ਹੁਣ, ਤੂੰ ਮੇਰੇ ਵਾਸਤੇ ਪਾ ਦੇ ਥੋੜੀ ਜਿਹੀ। ਹੈਂ, ਤੇਰੀ ਮਾਂ ਕਿੱਥੇ ਹੈ?
ਮੰਮੀ ਤਾਂ ਨਹਾਉਂਦੇ ਨੇ।
ਚੱਲ ਭਾਈ, ਵਧੀਆ ਗੱਲ ਹੈ।
ਜਪ ਨਾਮ, ਜਪ ਨਾਮ, ਜਪ ਨਾਮ। ਲੈ, ਮੇਰਾ ਭਾਈ ਤਾਂ ਸ਼ਬਦ ਨਾਮ ਤੇ ਬੈਠਾ। ਹੂ ਮੈਂ ਮਰ ਜਾਂ। ਕਰਨੈਲ ਵੀਰੇ, ਕਰਨੈਲ ਵੀਰੇ, ਕਰਨੈਲ ਵੀਰੇ। ਹੂ ਮੈਂ ਮਰ ਜਾਂ ਵੇ, ਤੈਨੂੰ ਕੀ ਹੋ ਗਿਆ? ਸਾਰੀ ਰਾਤ ਦਾ ਨਾਮ ਸ਼ਬਦ ਤੇ ਬੈਠਾ।
ਉਹ ਭੈਣੇ, ਭੈਣ ਮਰਾਵੇ ਤੁਹਾਡਾ ਰੌਲਾ। ਮੇਰੇ ਤਾਂ ਨਾ ਰਾਤ ਫੇਰ ਬਾਬੇ ਸੁਪਨੇ ਚ ਆਏ।
ਅੱਛਾ, ਕੀ ਕਹਿੰਦੇ ਵੀਰਾ?
ਲੈ, ਕਹਿਣਾ ਕੀ ਆ, ਮੈਨੂੰ ਕਹਿੰਦੇ ਪੋਚਤੀ ਫੱਟੀ ਸਾਰੇ ਨਾਮ ਸ਼ਬਦ ਦੀ।
ਕਿਉਂ?
ਉਹ ਭੈਣੇ, ਤੇਰੇ ਵਾਲੇ ਖਸਮ ਨੇ ਨਾ ਕੱਲ ਮੈਨੂੰ ਫੇਰ ਪਾਕਿਸਤਾਨੀ ਬੱਤਾ ਪਿਲਾਤਾ।
ਹੂ ਮੈਂ ਮਰ ਜਾਂ।